ਹੈਲੋ ਹਨੀ ਸਸੀ ਗਾਲ ਜੀ ਸਾਰੇ ਹੀ ਭੈਣਾਂ ਦੇ ਭਰਾਵਾਂ ਦਾ ਮੈਂ ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਬਹੁਤ ਹੀ ਵਧੀਆ ਲੱਗੇਗੀ ਸੋ ਪਲੀਜ਼ ਇਸ ਵੀਡੀਓ ਨੂੰ ਸਾਰਾ ਜਰੂਰ ਸੁਣਨਾ ਚੁੰਨੀਆਂ ਲੱਭਦੀਆਂ ਨਹੀਂ ਜੀ ਇੱਥੇ ਕੁੱਤਾਂ ਗੁੰਦੀਆਂ ਭੁੱਲ ਕੇ ਪੰਜਾਬੀ ਹੁਣ ਲੋਕ ਗੀਤਾਂ ਨੂੰ ਨਵੇਂ-ਨਾਵੇਂ ਗਾਣਿਆਂ ਤੇਰੀ ਨਾਂ ਪੈਂਦੀਆਂ ਸ਼ਰਮ ਤਾਂ ਸੋਟਾ ਵਾਂਗੂ ਲਾਤੀਏ ਨਾ ਨੇ ਸ਼ੋਰਟ ਵਿੱਚ ਸ਼ੋਰਟ ਕੱਟ ਜਾਣਾ ਚਾਹੁੰਦੀਆਂ ਵੱਡੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ ਧੀਆਂ ਦੀਆਂ ਅੱਖਾਂ ਕੱਢ ਕੇ ਡਰਾਉਂਦੀਆਂ ਵੀਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ ਬੇਬੇ ਬਾਪੂ ਭੈਣ ਭਾਈ ਦੂਰ ਕਰਕੇ ਫੋਨ ਨੇ ਆ ਕਹਿੰਦੇ ਜੀਵ ਗਾੜੀ ਦੁਨੀਆ ਰਿਸ਼ਤੇ ਨੱਤੇ ਹੀ ਸਾਰੇ ਚੂਰ ਕਰਤੇ ਰੂ ਰੋਂਦੀ ਹੋਣੀ ਮਾਈ ਭਾਗ ਕਰਦੀ ਕੁੜੀਆਂ ਦੇ ਵਿਗੜੇ ਹਿਸਾਬ ਦੇਖ ਕੇ ਆਥਣ ਸਵੇਰੇ ਹੀ ਆਗ ਲੱਗਦੀ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ ਕਿੰਨਿਆਂ ਹੀ ਮਾਪਿਆਂ ਦੀ ਰੂਹ ਸੜਦੀ ਵਿਗੜੀ ਹੋਈ ਆਪਣੀ ਔਲਾਦ ਵੇਖ ਕੇ ਆਥਣ ਸਵੇਰੇ ਸਾਲੀਂ ਆਗ ਲੱਗਦੀ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ ਸਾਨੂੰ ਬੜਾ ਸੀਗਾ ਮਾਨ ਕੀ ਪੰਜਾਬੀ ਹੁੰਨਿਆਂ ਹਰ ਇੱਕ ਮੂਰੇ ਹਿੱਕ ਠੋਕ ਕੇ ਨਿਆਂ ਆਉਂਦੀ ਏ ਸ਼ਰਮ ਹੁਣ ਦੱਸਦੇ ਆਂ ਅਸੀਂ ਛੱਡ ਕੇ ਕਬੱਡੀਆਂ ਦੀ ਚਿੱਤੇ ਪੀਂਨੇ ਆਂ ਆਉਣ ਵਾਲੀ ਪੀੜੀ ਦਾ ਤਾਂ ਐਂਡ ਹੀ ਦਿਖੇ ਨਸ਼ਾ ਜਿਤਾ ਇੱਥੇ ਹੋਇਆ ਏ ਉਹ ਬਾਦ ਦੇਖ ਕੇ ਆਖਣ ਸਵੇਰੇ ਸਾਲੀ ਅੱਗ ਭੁੱਲ ਗੀਆਂ ਸਿਰਾਂ ਉੱਤੇ ਲੈਣਾ ਚੁੰਨੀਆਂ ਲੱਭਦੀਆਂ ਨਹੀਂ ਜੀ ਇੱਥੇ ਕੁੱਤਾ ਗੁੰਦੀਆਂ ਭੁੱਲ ਕੇ ਪੰਜਾਬੀ ਹੁਣ ਲੋਕ ਗੀਤਾਂ ਨੂੰ ਨਵੇਂ ਨਵੇਂ ਗਾਣਿਆਂ ਤੇਰੀ ਲਾ ਪੈਂਦੀਆਂ ਸ਼ਰਮਤਾ ਸੂਟਾਂ ਵਾਂਗੁ ਲਾਤੀਏ ਨਾਨੇ ਸ਼ਾਰਟ ਵਿੱਚ ਸ਼ਾਰਟ ਕੱਟ ਜਾਣਾ ਚਾਹੁੰਦੀਆਂ ਫਟੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ ਧੀਆਂ ਵੀ ਐ ਅੱਖਾਂ ਕੱਢ ਕੇ ਡਰਾਉਂਦੀਆਂ ਵੀਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ ਬੇਬੇ ਬਾਪੂ ਪੈਣ ਪਾਈ ਦੂਰ ਕਰਕੇ ਫੋਨ ਨੇ ਆ ਕੇ ਕਹਿੰਦੇ ਜੀਵ ਗਾੜੀ ਦੁਨੀਆ ਦਿਸ਼ਤੇ ਨੱਤੇ ਹੀ ਸਾਰੇ ਚੁਰ ਕਰਤੇ ਰੂ ਰੋਂਦੀ ਹੋਣੀ ਮਾਈ ਭਾਗ ਕਰਦੀ ਕੁੜੀਆਂ ਦੇ ਵਿਗੜੇ ਹਿਸਾਬ ਦੇਖ ਕੇ ਆਥਣ ਸਵੇਰੇ ਹੀ ਅੱਗ ਲੱਗਦੀ ਰੀਲਾ ਉਤੇ ਨੱਚਦਾ ਪੰਜਾਬ ਦੇਖ ਕੇ ਕਿੰਨਿਆਂ ਹੀ ਮਾਪਿਆਂ ਦੀ ਰੂ ਸੜਦੀ ਵਿਗੜੀ ਹੋਈ ਆਪਣੀ ਔਲਾਦ ਵੇਖ ਕੇ ਆਥਣ ਸਵੇਰੇ ਸਾਲੀ ਅੱਗ ਲੱਗਦੀ ਰਿਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਸਾਨੂੰ ਬੜਾ ਸੀਗਾ ਮਾਨ ਕੀ ਪੰਜਾਬੀ ਹੁੰਨਿਆਂ ਹਰ ਇੱਕ ਮੂਰੇ ਇੱਕ ਠੋਕ ਕੇ ਨਿਆਂ ਆਉਂਦੀ ਏ ਸ਼ਰਮ ਹੁਣ ਦੱਸ ਦਿਆਂ ਨੂੰ ਅਸੀਂ ਛੱਡ ਕੇ ਕਬੱਡੀਆਂ ਜੀ ਚਿੱਟੇ ਪੀਨਿਆਂ ਆਉਣ ਵਾਲੀ ਪੀੜੀ ਦਾ ਤਾਂ ਐਂਡ ਹੀ ਦਿਖੇ ਨਸ਼ਾ ਜਿੱਤਾ ਇੱਥੇ ਹੋਇਆ ਆ ਬਾਦ ਦੇਖ ਕੇ ਆਖਣ ਸਵੇਰੇ ਸਾਲੀ ਅੱਗ ਲੱਗ